ਹੁਣ ਤੱਕ ਤੁਸੀਂ ਫੋਟੋਆਂ ਤੇ ਵੀਡੀਓਜ਼ ਵਿੱਚ ਗੁੱਗੂ ਮੋਟੇ ਦੀ ਭੈਣ ਦਾ ਵਿਆਹ ਖੂਬ ਇੰਜੋਏ ਕੀਤਾ ਤੇ ਤੁਸੀਂ ਉਹਨਾਂ ਦੀਆਂ ਫੋਟੋਜ਼ ਤੇ ਵੀਡੀਓ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ। ਤੇ ਬੀਤੇ ਦਿਨੀਂ ਉਸ ਦੀਆਂ ਵਿਆਹੀਆਂ ਹੋਈਆਂ ਦੋਨੇ ਭੈਣਾਂ ਆਪਣੇ ਆਪਣੇ ਘਰ ਵਾਪਸ ਚਲੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਹੁਣ ਮੋਟੇ ਦੇ ਮੰਮੀ ਡੈਡੀ ਯਾਨੀ ਕਿ ਉਸ ਦੇ ਸੱਸ ਤੇ ਸਹੁਰਾ ਸਾਹਿਬ ਉਹ ਆਪਣੇ ਘਰ ਜਦੋਂ ਵਾਪਸ ਜਾਣ ਲੱਗਦੇ ਨੇ ਤੇ Motta ਤੇ ਉਸ ਦੀ ਵਾਈਫ ਕਾਫੀ ਜ਼ਿਆਦਾ ਭਾਵੁਕ ਹੋ ਜਾਂਦੇ ਨੇ ਤੇ ਭਾਵੁਕ ਹੋ ਕੇ ਦੋਨੇ ਜਾਣੇ ਰੋਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ YouTube channel ਉੱਤੇ ਵੀ ਇਹ ਪਿਆਰਾ ਜਿਹਾ ਵਲੌਗ ਸ਼ੇਅਰ ਕੀਤਾ ਗਿਆ। ਤੇ ਹਾਲਾਂਕਿ ਗੁੱਗੂ ਦੇ ਵੱਲੋਂ ਜਿਹੜਾ ਇਸ ਵੀਡੀਓ ਦੇ ਵਿੱਚ ਮਜ਼ਾਕ ਵੀ ਕੀਤਾ ਜਾ ਰਿਹਾ ਹੈ ਤੇ Motta ਆਪਣੀ ਸੱਸ ਤੇ ਸਹੁਰੇ ਦੇ ਗਲੇ ਲੱਗ ਕੇ ਰੋਣ ਲੱਗ ਜਾਂਦਾ ਹੈ ਤੇ ਉਸ ਦੀ ਵਾਈਫ ਵੀ ਰੋਂਦੀ ਹੋਈ ਨਜ਼ਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੇ ਤੁਹਾਨੂੰ ਇਹਨਾਂ ਦੇ ਵਲੌਗ ਕਿਵੇਂ ਲੱਗਦੇ ਨੇ ਜਾਂ ਤੁਹਾਨੂੰ ਪੂਰੀ ਹੀ ਸੰਧੂ ਫੈਮਿਲੀ ਕਿਵੇਂ ਦੀ ਲੱਗਦੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਵੀ ਗੁੱਗੂ ਤੇ ਮੋਟੇ ਨੂੰ ਉਹਨਾਂ ਦੀ ਭੈਣ ਦੇ ਵਿਆਹ ਦੀਆਂ ਵਧਾਈਆਂ ਨਹੀਂ ਦਿੱਤੀਆਂ ਤਾਂ ਉਹਨਾਂ ਨੂੰ ਕਮੈਂਟ ਕਰਕੇ ਵਧਾਈਆਂ ਜ਼ਰੂਰ ਦਿਓ ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਜ਼ਰੂਰ ਦੱਸਿਓ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।